ਅੱਜ ਅਸੀਂ ਸਾਰੇ ਇੱਥੇ ਬਾਬਾ ਸ਼ੁੰਦਰਚਾਲ ਦੀ ਜਗ੍ਹਾ ਦੇ ਇਕੱਠੇ ਹੋਏ ਹਾਂ ਪਿੰਡ ਖਿਆਲਾ ਵੱਲੋਂ ਇੱਥੇ ਲਗਭਗ 1 ਮਹੀਨਾ ਹੋ ਗਿਆ ਵਾ ਇੱਥੇ ਜਿਹੜਾ ਬੰਦਾ ਨਜਾਇਜ਼ ਤੌਰ ਤੇ ਜਗ੍ਹਾ ਦੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਸਾਰੇ ਇਲਾਕੇ ਨੂੰ ਪਤਾ ਪਿੰਡ ਨੂੰ ਪਤਾ ਲੋਕ ਸੁਣ ਵੀ ਕਰਾਈ ਸੀ ਅੱਜ ਤੋਂ 3-4 ਦਿਨ ਪਹਿਲਾਂ ਸਾਰੇ ਪਿੰਡ ਇਕੱਠਾ ਹੋਇਆ ਸੀ ਇਹਦੇ ਖਿਲਾਫ ਕੰਪਲੇਂਟ ਵੀ ਜਿਹੜੀ ਆ ਪੁਲਿਸ ਨੂੰ ਦਿੱਤੀ ਹੋਈ ਸੀ ਇਹਨੇ ਗੋਲਕ ਤੋੜ ਲਈ ਇਹ ਅੱਜ ਕੁਝ ਨਿਹੰਗ ਲੈ ਕੇ ਦੇ ਇਹ ਟੇਕ ਜਮੀਰ ਜਿਹੜੀ ਜਗ੍ਹਾ ਵਾ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਇਹ ਕਬਜ਼ਾ ਕਰਨ ਵਾਸਤੇ ਆਏ ਆ ਇਸ ਬੰਦੇ ਨੇ ਇੱਥੇ ਜਿਹੜੇ ਆ ਇੱਕ ਪਤਾ ਨਹੀਂ ਗ੍ਰੰਥ ਕੋਈ ਰਮਾਇਣ ਆ ਸ਼ਾਇਦ ਰੱਖੀ ਹੋਈ ਆ ਉਸ ਦੇ ਨਾਲ ਜਿਹੜੇ ਗੁਰੂ ਆਪਣੇ ਜੋ ਪੋਤੀਆਂ ਨੇ ਗੁਟਕਾ ਸਾਹਿਬ ਨਿਤਨੇਮ ਦੀਆਂ ਜਪਜੀ ਸਾਹਿਬ ਦੀਆਂ ਅੰਦਰ ਰੱਖੀਆਂ ਵਾ ਜੋ ਕੇ ਮੌਕੇ ਤੇ ਮਿਲੀਆਂ ਵਾ ਜਦੋਂ ਵੇਖੀਆਂ ਇੰਨੀ ਉਹਨਾਂ ਦੀ ਹਾਲਤ ਤਰਸਜੋਗ ਹੀ ਵੀ ਦਿਲ ਜਿਹੜਾ ਵਾ ਰੋਂ ਡਿਆ ਵਾ ਵੀ ਇੰਨੀ ਬੇਰਬੀ ਹੋ ਰਹੀ ਅੰਦਰ ਤੇ ਨਗਰ ਨੂੰ ਪਤਾ ਹੀ ਨਹੀਂ ਲੱਗਾ ਵੀ ਇੱਥੇ ਅੰਦਰ ਕੀ ਹੋ ਰਿਹਾ ਸੀਗਾ ਤਸੋ ਅੱਜ ਸਗੋਂ ਉਲਟਾ ਇਹ ਬਾਰੋਂ ਨਿਹੰਗ ਲੈ ਆ ਕੇ ਇਹਨੇ ਇੱਥੇ ਜਿਹੜੀ ਜ਼ਮੀਨ ਵਾ ਇਹਦੇ ਜਗ੍ਹਾ ਵਾ ਜਗ੍ਹਾ ਦੇ ਕਬਜ਼ਾ ਕਰਨ ਲਈ ਕੋਸ਼ਿਸ਼ ਕੀਤੀ ਆ ਨਾਲ ਹੀ ਇਹਨੇ ਪਰਸੋਂ ਗੋਲਕ ਵੀ ਤੋੜੀ ਆ ਤੇ ਉਲਟਾ ਮਾਰਨ ਦੀਆਂ ਧਮਕੀਆਂ ਦੇ ਰਿਹਾ ਵਾ ਕਿ ਜਿਹੜਾ ਵੀ ਬੰਦਾ ਸਾਡੇ ਗਾੜੀ ਆਊਗਾ ਅਸੀਂ ਉਹਨੂੰ ਮਾਰ ਦਾਂਗੇ ਇਹ ਕੀਤੀ ਆ ਜੀ ਅਸੀਂ ਪਹਿਲਾਂ ਵੀ ਸ਼ਿਕਾਇਤ ਕੀਤੀ ਇਸ ਆਪਾਂ ਜੀ ਲੱਗੇ ਸਾਡੇ ਗੁਰਦੁਆਰਾ ਆਪਣਾ ਜਨਮਸਥਾਨ ਬਾਬਾ ਰਾਮ ਸੰਮਣ ਜਿੱਥੇ ਉਹਨਾਂ ਤਪੱਸਿਆ ਕੀਤੀ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਆ ਦੰਮਦਮੀ ਟਕਸਾਲ ਦੇ ਅੱਜ ਉਹਨਾਂ ਨੂੰ ਬੁਲਾਇਆ ਸੀ ਉਹ ਵੀ ਇੱਥੇ ਆਣ ਕੇ ਆਪਣੀ ਵੇਖ ਕੇ ਬਿਲਕੁਲ ਸ਼ਿਕਾਇਤ ਕਰਾਂਗੇ ਇਹਨੂੰ ਕਿਉਂ ਨਹੀਂ ਕਰਾਂਗੇ ਅਸੀਂ ਹੁਣ ਇਕੱਠੇ ਹੋ ਗਏ ਆ ਇਸ ਪੀਰ ਨੂੰ ਜਿੱਥੇ ਵੀ ਉਹ ਜਾਣਾ ਪਿਆ ਜਿਹੜੀ ਵੀ ਕਾਰਵਾਈ ਕਰਨ ਦੀ ਲੋੜ ਜ਼ਰੂਰ ਤੋਂ ਜੇ ਵੀ ਆਪਾਂ ਬਿਲਕੁਲ ਕਰਾਂਗੇ ਜੀ ਅਸੀਂ ਜਾਵਾਂਗੇ ਹੁਣ ਇਸ ਬੰਦੇ ਨੂੰ ਸਜ਼ਾ ਦਵਾਇ ਬਿਲਕੁਲ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਹ ਬੰਦੇ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜਾ ਜਗ੍ਹਾ ਦੇ ਉੱਤੇ ਚੜਾਵਾ ਚੜਦਾ ਹੈਗਾ ਉਹ ਚੜਾਵੇ ਨੂੰ ਵੀਰਵਾਰ ਦੇ ਵੀਰਵਾਰ ਜਦੋਂ ਸਾਰੀ ਸੰਗਤ ਮੱਥਾ ਦੇ ਕੇ ਚੱਲੇ ਜਾਂਦੀ ਹੈਗੀ ਰਾਤ ਨੂੰ ਇਕੱਠਾ ਕਰਕੇ ਤੇ ਆਪਣੇ ਘਰੇ ਲੈ ਜਾਂਦਾ ਹੈਗਾ ਇਨੇ ਨਜਾਇਜ਼ ਕਬਜ਼ਾ ਕਰਨ ਦੀ ਇੱਥੇ ਕੋਸ਼ਿਸ਼ ਕੀਤੀ ਆ ਰਾਤ ਦੇ ਹਨੇਰੇ ਦੇ ਵਿੱਚ ਨੇ ਕਮਰੇ ਕਮਰੇ ਦੀ ਹਾਲਤ ਤੁਸੀਂ ਵੇਖੋ ਜਿਹੜੇ ਕਮਰੇ ਦੇ ਵਿੱਚ ਇਹਨੇ ਰਮਾਇੰਦਰਾ ਕੋਈ ਗ੍ਰੰਥ ਰੱਖਿਆ ਆ ਨਾਲ ਗੁਰਕਾ ਸਾਹਿਬ ਰੱਖੇ ਆ ਉੱਥੇ ਰੱਖ ਕੇ ਨੇ ਤੇ ਮਤਲਬ ਇੱਥੇ ਇੱਕ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਜੀ ਪਿੱਛੇ ਦੀ ਇਹਨੇ ਤੁਸੀਂ ਵੇਖੋਗੇ ਜਾ ਕੇ ਵੀ ਧੂੜੀ ਲਾਈ ਹੋਈ ਆ ਚੁੰਟੇ ਗੱਡੇ ਹੋਇਆ ਇਹ ਚੁੰਟਿਆਂ ਦੇ ਨਾਲ ਭੂਤ ਕੱਢਦਾ ਵਾ ਜੀ ਲੋਕਾਂ ਦੇ ਹੋ ਹੋਰ ਇਸ ਤੋਂ ਵੱਧ ਜਿਹੜਾ ਬਈ ਪੁਲ ਹੈ ਕੁਛ ਨਹੀਂ ਗਾ ਮੇਨ ਜਿਹੜਾ ਮੁੱਦਾ ਵੰਦਾ ਨਿਹੰਗ ਸਿੰਘਾਂ ਦਾ ਬੜਾ ਪਾਇਆ ਹੋਇਆ ਵਾ ਜੀ ਤੇ ਬੈਠਾ ਪੀਰਾਂ ਦੀ ਜਗ੍ਹਾ ਤੇ ਆ ਇਹਨੇ ਪਹਿਲਾਂ ਤੇ ਇਹ ਸਾਡੀ ਜਿਹੜੀ ਜਗ੍ਹਾ ਹੈਗੀ ਆ ਜੀ ਇਹ ਸਾਡੀ ਬਹੁਤ ਪੁਰਾਣੀ ਜਗ੍ਹਾ ਪੀਰਾਂ ਦੀ ਮਤਲਬ ਸਾਡੇ ਵੱਡਿਆਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਪੀਰਾਂ ਦੀ ਜਗ੍ਹਾ ਆ ਪਹਿਲਾਂ ਤੇ ਇਹਨੇ ਨਿਹੰਗ ਸਿੰਘ ਲਿਆ ਕੇ ਆਪਣੇ ਤੱਕ ਦੱਸਿਆ ਵੀ ਆਪਣੇ ਜਿਹੜੇ ਰਿਸ਼ਤੇਦਾਰ ਆ ਤੇ ਇੱਥੇ ਪਿੱਛੇ ਜਿਹੜਾ ਆ ਆ ਨਿਸ਼ਾਨ ਸਾਹਿਬ ਜਿਹੜਾ ਵਾ ਨਿਹੰਗ ਸਿੰਘਾਂ ਦਾ ਲਾਇਆ ਹੋਇਆ ਵਾ ਉਤੋਂ ਬਾਅਦ ਨੇ ਹੁਣ ਕੀ ਕੀਤਾ ਵਾ ਵੀ ਇਹ ਗ੍ਰੰਥ ਲਿਆ ਕੇ ਤੇ ਇਧਰ ਮਤਲਬ ਬਹੁਤ ਹੀ ਮਾੜੀ ਉੱਥੇ ਜੜਖੀਆਂ ਹੋਈਆਂ ਨੇ ਸਾਡੇ ਕੋਲ ਵੀਡੀਓ ਆ ਜਿਹੜੀ ਵੀਡੀਓ ਦੇ ਵਿੱਚ ਰਾਤ ਦੇ ਹਨੇਰੇ ਦੇ ਵਿੱਚ ਅੰਦਰ ਕੋਈ ਚਾਨਣ ਨਹੀਂ ਆ ਚੂਵੇ ਭੱਜੇ ਫਿਰਨਦੇ ਆ ਔਰ ਅੰਦਰ ਉਹ ਪੋਠੀਆਂ ਤੇ ਗ੍ਰੰਥ ਦੀ ਬੇਦਬੀ ਹੋ ਰਹੀ ਆ ਜੇ ਆਪਾਂ ਕੋਈ ਗੱਲ ਕਰਦੇ ਵੀ ਕਿ ਤੇ ਇਹ ਇੱਕ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਦਾ ਸੀਗਾ ਹੁਣ ਤੇ ਇਹ ਆ ਕਿ ਤੁਸੀਂ ਵੀ ਰਿਕਾਰਡ ਕੀਤਾ ਸਾਰਾ ਕੁਝ ਦੇਖ ਲਿਆ ਵਾ ਵੀ ਇੱਥੇ ਕੀ ਹਾਲਤ ਆ ਤੇ ਕਿਉਂ ਆਪਾਂ ਮੰਨਣ ਸਾਰੇ ਪਿੰਡ ਵਾਲੇ ਇਕੱਠੇ ਹੋ ਗਏ ਨੂੰ ਰੋਗ ਮੰਗ ਕਰਦੇ ਆਂ ਅਸੀਂ ਸਜ਼ਾ ਦੀ ਮੰਗ ਕਰਦੇ ਆਂ ਜਿਹਨੂੰ ਸਜ਼ਾ ਦਿੱਤੀ ਜਾਵੇ ਬੰਦੀ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਲਖਮੀ ਸਿੰਘ ਗੁਰਦੁਆਰਾ ਜਨਮ ਸਥਾਨ ਬਾਬਾ ਰਾਮ ਥੰਮੜ ਜੋ ਕਿ ਖਜਾੜੇ ਨਗਰ ਦੇ ਵਿੱਚ ਬਾਬਾ ਰਾਮ ਥੰਮੜ ਜੀ ਉਹਨਾਂ ਦਾ ਜਨਮ ਹੁੰਦਾ ਹੈ ਉਹਨਾਂ ਦੇ ਜਨਮ ਸਥਾਨ ਤੇ ਦਾਸ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਹੈ ਹਾਂਜੀ ਆ ਜਾ ਕੇ ਤੁਸੀਂ ਕੀ ਦੇਖਿਆ ਕਿਹੜੀ ਜਗ੍ਹਾ ਸੀ ਦਾਸ ਨੂੰ ਹੁਣ ਜਾਂਦਾ ਹੈ ਪ੍ਰਬੰਧਕ ਜਣਾ ਦਾ ਕਿ ਬਾਬਾ ਜੀ ਇਸ ਜਗ੍ਹਾ ਤੇ ਆਓ ਕਿਉਂਕਿ ਬੜੇ ਲੰਮੇ ਸਮੇਂ ਤੋਂ ਇਸ ਜਗ੍ਹਾ ਦਾ ਬਹੁਤ ਹੀ ਭਾਰੀ ਰੌਲਾ ਜਿਹਾ ਪੈ ਰਿਹਾ ਸੀ ਵੇਖੋ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁੰਦਰ ਗੁਰਕਾ ਸਾਹਿਬ ਬੁੱਢਾ ਦਲ ਦੇ ਗੁੜਕਾ ਸਾਹਿਬ ਅਤੇ ਹੋਰ ਕਈ ਗੁੜਕਾ ਸਾਹਿਬ ਸੁਖਮੀ ਸਾਹਿਬ ਗੁੜਕਾ ਸਾਹਿਬ ਇਸ ਜਗ੍ਹਾ ਦੇ ਉੱਪਰ ਜੋ ਕਿ ਬੜੀ ਹੀ ਮਾੜੀ ਦਸ਼ਾ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇ ਹਨ ਲਾਗੇ ਚੂਏ ਅਤੇ ਉਹਨਾਂ ਦੀਆਂ ਬਿਠਾਂ ਤੇ ਗੰਦਗੀ ਅਤੇ ਨਾਲ ਹੀ ਕਈ ਅਜਿਹੇ ਸਾਜੋ ਸਮਾਨ ਰੱਖਿਆ ਹੋਇਆ ਹੈ ਜੋ ਕਿ ਗੁੜਕਾ ਸਾਹਿਬ ਦੀ ਥਾਂ ਰੱਖਣ ਵਾਸਤੇ ਨਹੀਂ ਹੈ ਸੋ ਇੱਕ ਗੁੜਕਾ ਸਾਹਿਬ ਹੈ ਜਿੱਥੇ ਕਿ ਬਹੁਤ ਹੀ ਜ਼ਿਆਦਾ ਭਾਰੀ ਨਰਾਦਰ ਦੂਸਰੇ ਪਾਸੇ ਕਿਸੇ ਵੀ ਧਰਮ ਦਾ ਜੋ ਹੈ ਗਰੰਥੋ ਵੀ ਅਸੀਂ ਸਾਰੇ ਜਣੇ ਉਹਦਾ ਸਤਿਕਾਰ ਕਰਦੇ ਆ ਉਸ ਗਰੰਥ ਦਾ ਵੀ ਨਰਾਦਰ ਭਾਜੀ ਇਸ ਨਿਹੰਗ ਸਿੰਘ ਵੱਲੋਂ ਕੀਤਾ ਜਾ ਰਿਹਾ ਹੈ ਇੱਥੇ ਕੋਈ ਕੋਈ ਲਿਖਤੀ ਤੁਹਾਡੇ ਵੱਲੋਂ ਮਿਲੇਗੀ ਸ਼ਿਕਾਇਤ ਦੇਖੋ ਪੰਚਾਇਤ ਵੱਲੋਂ ਜਿੱਥੇ ਲਿਖਤੀ ਕੀਤੀ ਗਈ ਹੈ ਸ਼ਿਕਾਇਤ ਉੱਥੇ ਅਸੀਂ ਸਾਰੇ ਦਲਾਂ ਪੰਥਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਆਪਣੀ ਬਣਦੀ ਕਾਰਵਾਈ ਇਸ ਨਿਹੰਗ ਸਿੰਘ ਦੇ ਉੱਪਰ ਕੀਤੀ ਜਾਵੇ ਜਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਸੇਧ ਮਿਲ ਸਕੇ ਕਿ ਬਾਣੀ ਦਾ ਸਤਿਕਾਰ ਕਿਵੇਂ ਕਰਨਾ ਹੈ ਅੰਜ ਗਰੂਪ ਸਿੰਘ ਆ ਜੀ ਜਿਗਰੂ ਤੁਸੀਂ ਕਿ ਕਿਹੜੇ ਪਿੰਡ ਦਾ ਮਸਲਾ ਹੈ ਤੇ ਕੀ ਗੱਲ ਅੰਦਰ ਤੁਸੀਂ ਦੇਖਿਆ ਕੀ ਮਿਲਿਆ ਇਹ ਖਜਾਲੇ ਪਿੰਡ ਦਾ ਮਸਲਾ ਹੈ ਅੰਦਰ ਪੋਥੀਆਂ ਵਾਂ ਬਿਰਧ ਤੇ ਇੱਕ ਕੋਈ ਵਾਲਮਿਕੀ ਗ੍ਰੰਥਾ ਤੇ ਜਿਹੜਾ ਪ੍ਰਸ਼ਾਸਨ ਵੀ ਇੱਥੇ ਪਹੁੰਚੇਗਾ ਸਾਰਾ ਪਿੰਡ ਵੀ ਪਹੁੰਚਿਆ ਪਿੰਡ ਵਾਲੇ ਵੀ ਤਰਾਜ ਕਰਦੇ ਆ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਮਤਲਬ ਇਹ ਨੌਲੇਜ ਚ ਮਸਲਾ ਆ ਗਿਆ ਵਾ ਇਹ ਸਾਰਾ ਉਹਨਾਂ ਮੈਂ ਆਪਾਂ ਮੀਟਿੰਗ ਕਰਕੇ ਜਾਂ ਪੁਲਿਸ ਕੀ ਕਾਰਵਾਈ ਕਰਦਾ ਉਹ ਅਗਲੀ ਜਿਹੜੀ ਆਪਣੇ ਤੋਂ ਸਾਰੀ ਦਿੱਤੀ ਹੋਈ ਪੋਥੀਆਂ ਤੁਸੀਂ ਕਿਤਨਾ ਹਾਲ ਚੁਕ ਪੋਥੀਆਂ ਜਿਹੜੀਆਂ ਜਿਆਦੀ ਜਖਮ ਹਾਲ ਤੇ ਬਿਰਧ ਤੇ ਜਿਆਦੀਆਂ ਪੋਥੀਆਂ ਉਹ ਤੇ ਵੇਖੋ ਬੜੇ ਚਿਰ ਦੀਆਂ ਸਮੇਂ ਦੀਆਂ ਪ ਆਪਣੇ ਨੂੰ ਕਰਵਾਈ ਜਾਏਗਾ ਹਾਂਜੀ ਹਾਂਜੀ ਬਹੁਤ ਰਾਂ ਦਾ ਅੱਜ ਝਗੜਾ ਹੋਇਆ ਵਾ ਇਹਦੇ ਬਾਰੇ ਵੈਰੀਫਾਈ ਕਰ ਰਹੇ ਆ ਕਿ ਕੀ ਝਗੜਾ ਆਇਆ ਤੇ ਕਿਉਂ ਆਇਆ ਇੱਥੇ ਗੁਦਕਾ ਸਾਹਿਬ ਮਿਲੇ ਜਿਹੜੇ ਬੇਦਵੀ ਹੋਈ ਉਹਨਾਂ ਦੇ ਨਹੀਂ ਮੈਂ ਨਹੀਂ ਵੇਖੇ ਨਾ ਗੁਦਕਾ ਸਾਹਿਬ ਵੇਖੇ ਨਾ ਬੇਦਵੀ ਹੋਈ ਕੋਈ ਇੱਥੇ ਜੀ ਜੀ ਪਈਏ ਰੋ ਗੱਲ ਗਲਤ ਹੋਣਾ ਆ ਗੱਲ ਗਲਤ ਹੋਵਾ ਆਹੋ ਇਹ ਤਾਂ ਸ਼ਰੀਰਾਂ ਦੀ ਸ਼ਰੀਰਾਂ ਦੀ ਬਰੋ ਜੀ ਕਿੱਥੇ ਬੇਦਬੀ ਹੋਈ ਹੈ ਜੀ ਬੇਦਬੀ ਹੋਈ ਹੈ ਇਹ ਤਾਂ ਗੁਰਦਾਸ ਸਾਹਿਬ ਕਟੋ ਸਾਰੀ ਇਹਦੇ ਵਿੱਚ ਬੇਦਬੀ ਆ ਇਹ ਨਹੀਂ ਚੱਲਦੀ ਪਈ ਉਸ ਤੋਂ ਬਾਅਦ ਬੇਦਬੀ ਕੀ ਹੁੰਦੀ ਆ ਇਹ ਇਹਨੂੰ ਬੇਦਬੀ ਕਹਿੰਦੇ ਨੇ ਇੱਧਰ ਕਿਉਂ ਸਾਡੇ ਉੱਤੇ ਬੇਦਬੀ ਹੋਰ ਕਿਹਨੂੰ ਕਹਿੰਦੇ ਆ ਜੀ ਇਹ ਸ਼ਰੀਰਾਂ ਮਾਰੀਆਂ ਧੱਕਾ ਰਿਹਾ ਨਹੀਂ ਪੁਲਸਤ ਕਰ ਲਈ ਜਾਂਦਾ ਆ ਬੇਦਬੀ ਹੋਈ ਤਾਂ ਗੁਰਦਾਸ ਸਾਹਿਬ ਨੂੰ ਅੰਦਰ ਕੀ ਪੁਲਸ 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 i said come on honey i said come on honey i said come on honey i said i come on honey